ਤਾਂ ਮਾਛੀਵਾੜਾ ਨੇੜਲੇ ਪਿੰਡ ਭੱਟੀਆਂ ਵਿੱਚ ਇੱਕ ਗਰੀਬ ਪਰਿਵਾਰ ਦੇ ਵੱਲੋਂ ਆਪਣੇ ਦੋ ਨੌਜਵਾਨ ਪੁੱਤਰਾਂ ਦੇ ਇਲਾਜ ਦੇ ਲਈ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਸੋ ਨੌਂ ਨਵੰਬਰ ਨੂੰ ਸੜਕ ਹਾਦਸੇ ਦੌਰਾਨ ਦੋਵੇਂ ਭਰਾ ਗੰਭੀਰ ਜ਼ਖਮੀ ਹੋ ਗਏ ਸਨ, ਤਾਂ ਇੱਕ ਪੁੱਤਰ ਦੀਆਂ ਦੋਵੇਂ ਬਾਹਾਂ ਕੱਟਣੀਆਂ ਪਈਆਂ, ਜਦੋਂ ਕਿ ਦੂਜੇ ਪੁੱਤਰ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਹੈ। ਸੋ ਪਰਿਵਾਰ ਨੇ ਦੱਸਿਆ ਕਿ ਇਲਾਜ ਦੇ ਲਈ ਲੱਖਾਂ ਰੁਪਏ ਦੀ ਲੋੜ ਹੈ, ਪਰ ਆਰਥਿਕ ਹਾਲਾਤ ਬੇਹੱਦ ਕਮਜ਼ੋਰ ਨੇ। ਸੋ ਮਾਪਿਆਂ ਨੇ ਪ੍ਰਸ਼ਾਸਨ ਅਤੇ ਦਾਨੀ ਸੱਜਣਾ ਤੋਂ ਮਦਦ ਦੀ ਅਪੀਲ ਕੀਤੀ ਹੈ।
ਕੀ ਨਾਂ ਕਾਕਾ ਜੀ ਤੁਹਾਡਾ?
ਮੇਰਾ ਨਾਮ ਵਿਸ਼ਾਲ ਜੀ।
ਕਿੱਦਾਂ ਹੋਇਆ ਹਾਦਸਾ ਇਹ?
ਇਹ ਅਸੀਂ ਅੰਮ੍ਰਿਤਸਰ ਮੱਥਾ ਟੇਕਣ ਗਏ ਸੀਗੇ ਜੀ।
ਹੂੰ।
ਉੱਥੋਂ ਅਸੀਂ ਆ ਰਹੇ ਸੀਗੇ, ਅਸੀਂ ਤਾਂ ਸੌਂ ਗਏ ਸੀਗੇ ਅਤੇ ਜਿਹੜਾ ਡਰਾਈਵਰ ਉਹ ਚਲਾਉਂਦੇ ਉਹਨੇ ਡਿਫੈ ਡਿਵਾਈਡਰ 'ਚ ਗੱਡੀ ਮਾਰੀ।
ਅੱਛਾ, ਤੁਸੀਂ ਦੋਨੋਂ ਜ਼ਖਮੀ ਹੋ ਗਏ, ਉਹ ਦੂਜਾ ਤੀਜਾ?
ਹਾਂਜੀ। ਅਤੇ ਉਹਦੀ ਤਾਂ ਡੈਥ ਹੋ ਗਈ ਮੌਕੇ 'ਤੇ ਹੀ।
ਤੁਸੀਂ ਜ਼ਖਮੀ ਹੋ ਗਏ?
ਹਾਂਜੀ।
ਤੁਹਾਡੇ ਕੀ ਕੀ ਪ੍ਰੋਬਲਮ ਆਈ ਹੋਈ ਆ ਹੁਣ?
ਸਾਡੇ ਤਾਂ ਮੇਰਾ ਤਾਂ ਇੱਕ ਹੀ ਪੱਟ ਟੁੱਟ ਗਿਆ ਸੀਗਾ ਜੀ ਅਤੇ ਇੱਕ ਮੇਰਾ ਚੂਲਾ ਖੁੱਲ੍ਹ ਗਿਆ ਸੀਗਾ ਅਤੇ ਇੱਕ ਰੀੜ੍ਹ ਦੇ ਮਣਕੇ 'ਚ ਪ੍ਰੋਬਲਮ ਆ ਗਈ।
ਹੁਣ ਉੱਠ ਨਹੀਂ ਹੁੰਦਾ ਹੈਗਾ?
ਨਾ ਜੀ, ਬੈਠਣਾ ਬੈਠਣਾ ਵੀ ਮਨ੍ਹਾ ਜੀ ਮੈਨੂੰ, ਮੈਂ ਬੈਠ ਵੀ ਨਹੀਂ ਸਕਦਾ ਹੈਗਾ ਚੂਲੇ ਕਰਕੇ।
ਬੈਠ ਵੀ ਹੂੰ ਡਾਕਟਰ ਕੀ ਕਹਿੰਦੇ ਨੇ?
ਡਾਕਟਰ ਹੁਣ ਆਪਰੇਸ਼ਨ ਦੱਸਿਆ ਜੀ ਡਾਕਟਰ ਸਾਹਿਬ ਨੇ।
ਕਿੰਨਾ ਖਰਚਾ ਸੀ ਡਾਕਟਰ ਨੂੰ ਆਪਰੇਸ਼ਨ?
ਡਾਕਟਰ ਡੇਢ ਲੱਖ ਰੁਪਇਆ ਇਕੱਲਾ ਆਪਰੇਸ਼ਨ ਦਾ ਦੱਸਿਆ ਜੀ।
ਪੈਸੇ ਹੈਗੇ ਨਹੀਂ ਹੈ ਨਹੀਂ?
ਨਹੀਂ ਪੈਸੇ।
ਕੋਈ ਪਰਿਵਾਰ ਕਮਾਉਣ ਵਾਲਾ ਕੋਈ ਨਹੀਂ ਹੈਗਾ?
ਪਰਿਵਾਰ ਨਹੀਂ ਜੀ।
ਕੀ ਸ ਮੰਗ ਕਰਦੇ ਹੋ ਪਰ ਦਾਨੀ ਸੱਜਣਾ ਤੋਂ ਤੇ ਸਰਕਾਰ ਤੋਂ?
ਬਾਈ ਬਸ ਮੇਰਾ ਆਪਰੇਸ਼ਨ ਹੋ ਜਾਵੇ ਵੱਧ ਤੋਂ ਵੱਧ।
ਹੂੰ ਤੁ- ਤੁਰਦਾ ਫਿਰਦਾ ਹੋ ਜਾਵੇ।
ਹਾਂਜੀ। ਹਾਂਜੀ, ਮੈਂ ਬਸ ਚੱਲਣ ਜੋਗਾ ਹੋ ਜਾਵਾਂ, ਇਹੀ ਹੈ ਮਦਦ।
ਇਹ ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ, ਆਉਂਦੇ ਹੋਏ ਡਿਵਾਈਡਰ 'ਚ ਗੱਡੀ ਵੱਜੀ ਜੀ।
ਹੂੰ। ਅੱਛਾ, ਉਹਦੇ ਚ ਇੱਕ ਤੁਹਾਡੇ ਦੋਸਤ ਦੀ ਕੀ ਡੈਥ ਵੀ ਹੋਈ ਆ?
ਹਾਂਜੀ। ਹਾਂਜੀ, ਜਿਹੜਾ ਉਹ ਗੱਡੀ ਚਲਾ ਰਿਹਾ ਸੀਗੇ ਉਹਨਾਂ ਦੀ ਹੋ ਗਈ।
ਹਾਂਜੀ ਹਾਂਜੀ। ਅੱਛਾ, ਹਾਦਸੇ ਤੋਂ ਬਾਅਦ ਤੁਹਾਡੇ ਨਾਲ ਕੀ ਵਾਪਰਿਆ? ਕੀ ਇਹ ਬਾਹਾਂ ਕਿੱਦਾਂ ਕੱਟੀਆਂ ਗਈਆਂ?
ਬਾਹਾਂ ਜੀ ਉੱਥੇ ਆਪਣੇ ਟੱਕ ਲੱਗ ਗਏ ਸੀ ਡੂੰਘੇ, ਨਸਾਂ ਕੱਟੀਆਂ ਗਈਆਂ ਸੀ।
ਅੱਛਾ, ਫਿਰ ਡਾਕਟਰ ਨੇ ਆਪਰੇਸ਼ਨ ਕਰਕੇ?
ਡਾਕਟਰ ਨੇ ਟਾਂਕੇ ਟੂੰਕੇ ਲਾ ਕੇ ਉੱਥੇ ਸਾਨੂੰ ਫਿਰ ਰੈਫਰ ਕਰਿਆ ਜੀ ਚੰਡੀਗੜ੍ਹ।
ਅੱਛਾ ਜੀ।
ਹਾਂਜੀ।
ਤੇ ਚੰਡੀਗੜ੍ਹ ਫਿਰ ਡਾਕਟਰ ਨੇ ਬਾਹਾਂ ਕੱਟਣੀਆਂ ਪਈਆਂ?
ਬਾਹਾਂ ਬਾਹਾਂ ਕੱਟਤੀਆਂ ਉਹਨਾਂ ਨੇ ਜੀ।
ਦੋਨੋਂ ਬਾਹਾਂ ਕੱਟ ਦਿੱਤੀਆਂ।
ਹਾਂਜੀ।
ਕੀ ਨੌਕਰੀ ਕਰਦੇ ਤੁਸੀਂ ਪਹਿਲਾਂ?
ਮੈਂ ਫੈਕਟਰੀ ਲੱਗਿਆ ਸੀ।
ਅੱਛਾ ਅੱਛਾ ਅੱਛਾ। ਤੇ ਪੱਟ ਤੇ ਵੀ ਕਿੰਨੇ ਡੈਮੇਜ ਆ ਪੱਟ ਤੇ?
ਪੱਟ 'ਤੇ ਤਿੰਨ ਜਗ੍ਹਾ ਟੁੱਟਿਆ ਹੋਇਆ ਜੀ।
ਕੋਈ ਸਰਕਾਰ ਵੱਲੋਂ ਮਦਦ ਜਾਂ ਕੋਈ ਅਪਾਹਜ ਵੱਲੋਂ ਸਰਟੀਫਿਕੇਟ ਕੋਈ ਬਣੇ ਨੇ?
ਨਹੀਂ ਨਹੀਂ ਨਹੀਂ, ਹਜੇ ਕੁਛ ਨਹੀਂ, ਕੁਛ ਨਹੀਂ ਬਣਿਆ।
ਕੋਈ ਸਰਕਾਰ ਵੱਲੋਂ ਕੋਈ ਮਦਦ ਨਹੀਂ ਹੈ ਜੀ? ਅਜੇ ਕੋਈ ਮਦਦ ਨਹੀਂ ਹੋਈ, ਕੋਈ ਕੁਝ ਨਹੀਂ ਹੈ ਜੀ।
ਨਹੀਂ।
ਤੁਹਾਡੇ ਇਲਾਜ ਲਈ ਵੀ ਪੈਸੇ ਦੀ ਲੋੜ ਰੋਜ਼ ਪੈਂਦੀ ਹੈ, ਦਵਾਈਆਂ ਦੀ, ਸਭ ਕੁਝ ਦੀ।
ਹਾਂਜੀ ਹਾਂਜੀ।
ਕੀ ਉਮੀਦ ਮੰਗ ਕਰਦੇ ਹੋ ਸਰਕਾਰ ਤੋਂ ਜਾਂ ਦਾਨੀ ਸੱਜਣਾ ਤੋਂ?
ਮਦਦ ਕੀਤੀ।